ਭਾਈ ਗੱਡੀ ਲੈ ਕੇ ਜਾਣੀ ਸੀ ਮਿਲ ਜੂਗੀ ਕਿੱਥੇ ਜਾਣਾ ਤੂੰ ਮੇਰੀ ਗੱਡੀ ਲੈ ਕੇ ਭਾਈ ਮੇਰੀ ਭੈਣ ਨੇ ਨਾ ਕੈਨੇਡਾ ਜਾਣਾ ਉਹਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਆ ਮੈਂ ਲੁਧਿਆਣਾ ਯਾਰ ਗੱਡੀ ਦਾ ਭਾਵੇਂ ਤੂੰ ਮੇਰੀ ਲੈ ਜਾਂਦਾ ਤੈਨੂੰ ਕੋਈ ਜਵਾਬ ਨਹੀਂ ਸੀ ਪਰ ਉਹ ਚ ਨਾ ਨੁਕਸਾ ਉਹ ਸਟਾਰਟ ਨਹੀਂ ਹੁੰਦੀ ਲਿਆ ਮੈਂ ਦੇਖ ਲੈਣਾ ਬੈਟਰੀ ਦੀ ਤਾਰ ਤੁਰ ਹਿੱਲੀ ਹੋਣੀ ਆ ਤਾਂ ਕਰਕੇ ਨਹੀਂ ਸਟਾਰਟ ਹੁੰਦੀ ਹੋਣੀ ਕੀ ਪਤਾ ਹੋ ਜਾ ਸਟਾਰਟ ਉਹ ਨਹੀਂ ਨਹੀਂ ਹਜੇ ਕੱਲ ਹੀ ਗੱਡੀ ਚ ਬੈਟਰੀ ਰੱਖੀ ਆ ਨਵੀਂ ਲਿਆ ਕੇ ਮੈਨੂੰ ਲੱਗਦਾ ਉਹਦੇ ਇੰਜਨ ਚ ਵੱਡਾ ਨੁਕਸਾ ਕੋਈ ਉਹ ਸਟਾਰਟ ਨਹੀਂ ਹੁੰਦੀ ਯਾਰ ਹਜੇ ਵੀ ਅੱਛਾ ਤੂੰ ਯਾਰ ਕਿਸੇ ਹੋਰ ਨੂੰ ਪੁੱਛ ਲੈ ਜੇ ਖਰਾਬ ਨਾ ਹੁੰਦੀ ਫੇਰ ਤੂੰ ਲੈ ਜਾਂਦਾ ਭਾਵੇਂ ਚੱਲ ਕੋਈ ਨਹੀਂ ਭਾਈ ਮੈਂ ਕਿਸੇ ਹੋਰ ਤੋਂ ਪੁੱਛ ਲੈਣਾ ਹਾਂਜੀ ਭਾਈ ਦੱਸੋ ਰਾਜੇ ਭਾਈ ਤੇਰੀ ਗੱਡੀ ਘਰੇ ਹੈਗੀ ਆ ਮੈਨੂੰ ਚਾਹੀਦੀ ਸੀ ਹਾਂ ਭਾਈ ਗੱਡੀ ਤਾਂ ਮੇਰੀ ਘਰੇ ਹੀ ਆ ਗੱਡੀ ਲੈ ਜਾ ਭਾਈ ਮੈਂ ਮੇਰੀ ਭੈਣ ਨੇ ਨਾ ਬਾਹਰ ਜਾਣਾ ਉਹਨੂੰ ਮੈਂ ਸ਼ਾਪਿੰਗ ਕਰਾ ਕੇ ਲਿਆਉਣੀ ਆ ਜੀ ਸ਼ਾਪਿੰਗ ਕਰਨ ਕਿੰਨੇ ਜਾਣੇ ਨੇ ਜਾਣਾ ਭਾਈ ਬਸ ਇੱਕ ਮੈਂ ਆ ਇੱਕ ਮੇਰੀ ਸਗੀ ਭੈਣਾਂ ਜਿਹਨੇ ਬਾਹਰ ਜਾਣਾ ਵਾ ਤੇ ਦੋ ਮੇਰੀ ਮਾਸੀ ਦੀਆਂ ਕੁੜੀਆਂ ਤੇ ਦੋ ਮੇਰੀ ਭੂਆ ਦੀਆਂ ਕੁੜੀਆਂ ਅਸੀਂ 6-7 ਜਾਣੇ ਹੈਗੇ ਆ ਬਸ ਅੱਛਾ ਮੈਨੂੰ ਲੱਗਾ ਤੇ ਦੋ ਤਿੰਨ ਜਣਾਂ ਨੇ ਜਾਣਾ ਮੈਂ ਵੀ ਅੱਜ ਸਾਰੇ ਜਾਣਾ ਤੁਹਾਨੂੰ ਰਾਤ ਜਾਂਦਾ ਛੱਡਿਆ ਜਾਣਾ ਸੀ ਤੂੰ ਐਂ ਕਰ ਅੱਜ ਮੈਨੂੰ ਸਾਰੇ ਜਾਣ ਦੇ ਕੱਲ ਨੂੰ ਮੇਰੀ ਗੱਡੀ ਲੈ ਜੀ ਨਹੀਂ ਨਹੀਂ ਭਾਈ ਮੈਨੂੰ ਤਾਂ ਅੱਜ ਹੀ ਗੱਡੀ ਚਾਹੀਦੀ ਸੀ ਕੱਲ ਨੂੰ ਤਾਂ ਮੇਰੀ ਭੈਣ ਨੇ ਬਾਹਰ ਚਲੇ ਜਾਣਾ ਫੇਰ ਤੂੰ ਐਂ ਕਰ ਕਿਸੇ ਹੋਰ ਦੀ ਪਤਾ ਕਰ ਲਾ ਚੱਲ ਕੋਈ ਨਹੀਂ ਮੈਂ ਕਿਸੇ ਹੋਰ ਤੋਂ ਪਤਾ ਕਰ ਲੈਣਾ ਭਾਈ ਸੰਦੀਪ ਕਿਵੇਂ ਆ ਵਧੀਆ ਭਾਈ ਤੂੰ ਦੱਸ ਕਿਵੇਂ ਆਣੇ ਸਾਡੇ ਘਰੇ ਬਾਈ ਮੇਰੇ ਸਗੀ ਭੈਣ ਨੇ ਨਾ ਪਰਸੋ ਕੈਨੇਡਾ ਜਾਣਾ ਵਾ ਉਹਨੂੰ ਸ਼ਾਪਿੰਗ ਕਰਾ ਕੇ ਲਿਆਉਣੀ ਸੀ ਮਤਲਬ ਤਾਂ ਤੇਰੀ ਗੱਡੀ ਲੈਣ ਆਇਆ ਸੀ ਮਿਲ ਜੂਗੀ ਗੱਡੀ ਤਾਂ ਬਾਈ ਤੈਨੂੰ ਮਿਲ ਜੂਗੀ ਪਰ ਮੈਂ ਖੁਦ ਤੇਰੇ ਨਾਲ ਜਾਊਂਗਾ ਤੇ ਮੈਂ ਆਪਣੀ ਗੱਡੀ ਆਪ ਚਲਾਊਂਗਾ ਤੂੰ ਬਸ ਤੇਲ ਪਵਾ ਦੀ ਬਾਈ ਯਾਰ ਫਿਰ ਸਾਡੇ ਤੋਂ ਨਹੀਂ ਬੈਠੇ ਜਾਣਾ ਪੰਜ ਛੇ ਜਣੇ ਤਾਂ ਅਸੀਂ ਹਈਆਂ ਫਿਰ ਅਸੀਂ ਤੈਨੂੰ ਕਿੱਥੇ ਬਿਠਾਵਾਂਗੇ ਬਾਈ ਡਰਾਈਵਰ ਨੂੰ ਛੱਡ ਕੇ ਸੱਤ ਜਣੇ ਮੇਰੀ ਗੱਡੀ 'ਚ ਵਧੀਆ ਬੈ ਜਾਂਦੇ ਆ ਤੂੰ ਮੇਰੇ ਨਾਲ ਮੂਰੇ ਬੈ ਜੀ ਬਾਕੀ ਪੰਜ ਜਣੇ ਪਿੱਛੇ ਬੈ ਜਾਣਗੇ ਬਾਈ ਯਾਰ ਦੋ ਮੇਰੀ ਮਾਸੀ ਦੀਆਂ ਕੁੜੀਆਂ ਦੋ ਮੇਰੀ ਭੂਆ ਦੀਆਂ ਕੁੜੀਆਂ ਮੇਰੀਆਂ ਸਾਰੀਆਂ ਭੈਣਾਂ ਮੇਰੇ ਨਾਲ ਚਲੀਆਂ। ਬਈ ਯਾਰ ਐ ਮੈਂ ਭੈਣਾਂ ਦੇ ਵਿੱਚ ਕਿਸੇ ਬਗਾਨੇ ਬੰਦੇ ਨੂੰ ਲਿਜਾ ਨਹੀਂ ਸਕਦਾ। ਪਲੀਜ਼ ਯਾਰ ਗੱਲ ਨੂੰ ਸਮਝੀਦਾ ਹੁੰਦਾ। ਮੇਰੀਆਂ ਭੈਣਾਂ ਮੇਰੇ ਨਾਲ ਚਲੀਆਂ। ਅੱਛਾ ਤੂੰ ਆਪਦੀਆਂ ਸੱਗੀਆਂ ਭੈਣਾਂ ਦੇ ਨਾਲ ਸ਼ਾਪਿੰਗ ਕਰਨ ਜਾਣਾ ਤਾਂ ਕਰਕੇ ਮੈਨੂੰ ਤੂੰ ਨਾਲ ਨਹੀਂ ਲਿਜਾ ਸਕਦਾ। ਹਾਂ ਬਾਈ ਮੇਰੀਆਂ ਸੱਗੀਆਂ ਭੈਣਾਂ ਨੇ ਮੇਰੇ ਨਾਲ ਜਾਣਾ। ਬਾਈ ਤੂੰ ਆਪਦੀਆਂ ਸੱਗੀਆਂ ਭੈਣਾਂ ਦੇ ਨਾਲ ਸ਼ਾਪਿੰਗ ਕਰਨ ਜਾਣਾ। ਤਾਂ ਕਰਕੇ ਤੂੰ ਮੈਨੂੰ ਉਹਦੇ ਨਾਲ ਨਹੀਂ ਲਿਜਾ ਸਕਦਾ। ਕਿਉਂਕਿ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਤੇ ਮੈਂ ਉਹਦੀ 12 ਲੱਖ ਦੀ ਗੱਡੀ ਤੈਨੂੰ ਦੇ ਕੇ ਮੈਂ ਤੇਰੇ ਤੇ ਕਿਵੇਂ ਯਕੀਨ ਕਰ ਲਾਂ ਪੈਣਾ ਨੂੰ ਕੰਡਣ ਅੱਖਾਂ 'ਚ ਚੁੰਨੀਆਂ ਸਿਰ ਤੋਂ ਖਿਸਕਦੀਆਂ ਆਪ 모ੜਾਂ ਤੇ ਖੜ ਕੇ ਪਾਉਂਦੇ ਬਾਤਾਂ ਇਸ਼ਕ ਦੀਆਂ ਪਏ ਮੁਸੀਬਤ ਅਕਸਰ ਹੀ ਉਹ ਪਜ ਜਾਂਦੇ ਜਿੰਨਾ ਦੇ ਪੈਰੀ ਪਾਏ ਮਹਿੰਗੇ ਜੁੱਤੇ ਵੇਖੇ ਨਹੀਂ ਹਾਂਜੀ